ਸੀਸੀਟੀਵੀ ਕੈਮਰੇ ਵਿੱਚ ਕੈਦ ਚੋਰੀ ਦੀ ਵਾਰਦਾਤ ਦਾ ਇਹ ਮਾਮਲਾ ਤਲਵਾੜਾ ਨਜ਼ਦੀਕੀ ਪਿੰਡ ਭੰਬੋਤਾੜ ਦਾ ਹੈ, ਜਿੱਥੇ BSNL ਦੇ ਐਕਸਚੇਂਜ ਵਿੱਚ ਰਾਤ ਦੇ ਸਮੇਂ ਕੁਝ ਅਣਪਛਾਤੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਐਕਸਚੇਂਜ ਵਿੱਚ ਲੱਗੇ ਲੱਖਾਂ ਰੁਪਏ ਦੇ ਬੈਟਰੀ ਸੈੱਲ ਅਤੇ ਹੋਰ ਸਮਾਨ ਚੋਰੀ ਕਰਕੇ ਰਫੂ ਚੱਕਰ ਹੋ ਗਏ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਤਲਵਾੜਾ ਐਕਸਚੇਂਜ ਦੇ ਜੇਟੀਓ ਮਨੀਸ਼ ਕੁਮਾਰ ਹੋਰਾਂ ਦੱਸਿਆ ਕਿ ਸਵੇਰੇ ਜਦੋਂ ਚੌਕੀਦਾਰ ਰੂਟੀਨ ਚੈਕਿੰਗ ਲਈ ਆਇਆ ਤਾਂ ਉਸਨੇ ਦੇਖਿਆ ਕਿ ਸਾਰੇ ਤਾਲੇ ਟੁੱਟੇ ਹੋਏ ਸਨ। ਉਹਨੇ ਮੈਨੂੰ ਫੋਨ ਕੀਤਾ ਅਤੇ ਜਦੋਂ ਅਸੀਂ ਮੌਕੇ ਦਾ ਜਾਇਜ਼ਾ ਲਿਆ ਤਾਂ ਦੇਖਿਆ ਬੈਟਰੀ ਸੈੱਲ, ਇਨਵੇਟਰ ਦੀ ਬੈਟਰੀ ਚੋਰੀ ਹੋ ਚੁੱਕੀ ਸੀ, ਜਿਸ ਬਾਰੇ ਇਮਾਰਤ ਤੇ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਤੋਂ ਵੀ ਪਤਾ ਚੱਲਦਾ ਹੈ। ਉਹਨਾਂ ਦੱਸਿਆ ਕਿ ਚੋਰੀ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ ਅਤੇ ਚੋਰਾਂ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਗਈ ਹੈ। News Charda Punjab ਲਈ ਧਰਮਚੰਦ ਮੁਕੇਰੀਆਂ।
ਮੈਂ ਜੇਟੀਓ ਮਨੀਸ਼ ਕੁਮਾਰ, BSNL Talwara ਤੋਂ। ਅੱਜ ਸਵੇਰੇ ਸਾਡਾ ਸਿਕਿਉਰਿਟੀ ਗਾਰਡ ਰੂਟੀਨ ਦੇ ਵਿੱਚ ਮੈਂ ਉਹਨੂੰ ਇੱਥੇ ਨਾ ਕਿਹਾ ਸੀਗਾ ਵੀ ਵਿਜ਼ਿਟ ਕਰਕੇ ਜਾਣਾ, ਤੇ ਉਹ ਅਸੀਂ ਆਏ ਸਵੇਰੇ ਤੇ ਉਹਨੇ ਦੇਖਿਆ ਵੀ ਇੱਥੇ ਤਾਲੇ ਤੂਲੇ ਟੁੱਟੇ ਹੋਏ ਸੀਗੇ, ਤੇ ਫਿਰ ਉਹਨੇ ਮੈਨੂੰ ਦੱਸਿਆ। ਫਿਰ ਅਸੀਂ ਆ ਕੇ ਦੇਖਿਆ, ਸਾਰਾ ਅਸੈਸ ਕੀਤਾ ਵੀ ਕਿੰਨਾ ਕੁ ਲਾਸ ਹੋਇਆ। ਉਹਦੇ ਵਿੱਚ ਸਾਡੇ ਤੇਈ ਬੈਟਰੀ ਦੇ ਸੈੱਲ ਚੋਰੀ ਹੋ ਗਏ ਆ ਤੇ ਇੱਕ ਸਾਡੀ ਇਨਵਰਟਰ ਦੀ ਬੈਟਰੀ ਚੋਰੀ ਹੋਈ ਹੈ।
ਲਗਭਗ ਕਿੰਨਾ ਕੁ ਨੁਕਸਾਨ ਹੈ?
ਅਹ ਨੁਕਸਾਨ ਮੇਰੇ ਖਿਆਲ ਢਾਈ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਣਾ ਡਿਪਾਰਟਮੈਂਟ ਦਾ ਇਸ ਚੀਜ਼ ਦੇ ਵਿੱਚ।
ਕੈਮਰੇ ਵਗੈਰਾ ਲੱਗੇ ਤੇ ਇੱਥੇ?
ਇਹ ਕੈਮਰੇ ਓਨਰ, ਜਿਹੜਾ ਬਿਲਡਿੰਗ ਓਨਰ ਹੈਗਾ, ਉਹਦੇ ਦੋ ਕੈਮਰੇ ਹੈਗੇ ਆ। ਉਹਦੇ ਵਿੱਚ ਫਾਈਂਡ ਆਊਟ ਕੀਤਾ, ਮਤਲਬ ਰਾਤ ਨੂੰ ਕੋਈ ਬਾਰਾਂ ਵਜੇ ਦੇ ਕਰੀਬ ਚੋਰਾਂ ਨੇ ਸਾਰਾ ਅਹ, ਕੀਤਾ ਹੈਗਾ।
ਕਿੰਨੇ ਸੀਗੇ ਜਿਹੜੇ ਚੋਰ ਆਏ ਚੋਰੀ ਕਰਨ ਵਾਸਤੇ ਕੈਮਰੇ?
ਤਿੰਨ ਤੋਂ ਚਾਰ ਟਰੇਸ ਹੁੰਦੇ ਪਏ ਆ ਉਹਦੇ ਵਿੱਚ ਨਾ, ਕੈਮਰਾ ਦੇ ਵਿੱਚ ਤਿੰਨ ਤੋਂ ਚਾਰ, ਹਾਂਜੀ।
ਪਹਿਚਾਣ?
ਨਹੀਂ, ਕੋਈ ਪਹਿਚਾਨ ਨਹੀਂ ਐਸਾ ਚੁੱਦਾ ਦੀ ਕੋਈ।
ਕੰਪਲੀਟ ਹੋਈ?
ਹਾਂ, ਪੁਲਿਸ ਕੰਪਲੇਂਟ ਮੈਂ ਸਵੇਰੇ ਲੌਜ ਕਰਵਾਤੀ ਹੈ, ਕਿਉਂਕਿ ਇਹ ਜਿਹੜਾ ਥੈਫਟ ਐਕਚੁਅਲੀ ਹੋਈ ਹੈ, ਇਹ ਹੋਈ ਹੈ ਚੌਦਾਂ ਔਰ ਤੇਰਾਂ ਔਰ ਚੌਦਾਂ ਦੀ ਰਾਤ ਨੂੰ, ਪਰ ਸਾਨੂੰ ਅੱਜ ਸਾਡੇ ਨੋਟਿਸ ਚ ਅੱਜ ਆਇਆ, ਕਿਉਂਕਿ ਅਸੀਂ ਵਿਜ਼ਿਟ ਹੀ ਅੱਜ ਕੀਤਾ। ਸਾਨੂੰ ਪਤਾ ਨਹੀਂ ਸੀ ਵੀ ਚੋਰੀ ਹੋ ਗਈ ਹੈ। ਅਸੀਂ ਅੱਜ ਵਿਜ਼ਿਟ ਕੀਤਾ ਤਾਂ ਪਤਾ ਲੱਗਿਆ ਸਾਨੂੰ। ਸਾਡੇ ਕੋਲ ਅ, ਇੱਥੇ ਸੀਸੀਟੀਵੀ ਫੁਟੇਜ ਹੈਗੇ ਆ ਸਾਰੇ, ਤੇ ਉਹਦੇ ਤੋਂ ਕਾਫੀ ਕੁਝ ਫਾਈਂਡ ਆਊਟ ਕਰ ਸਕਦੇ ਆ ਪੁਲਿਸ ਪ੍ਰਸ਼ਾਸਨ, ਤੇ ਜਲਦੀ ਤੋਂ ਜਲਦੀ ਚੋਰ ਫੜੇ ਜਾਣ ਤਾਂ ਕਿ ਅੱਗੇ ਤੋਂ ਇਦਾਂ ਦਾ ਨਾ ਕੋਈ ਕੰਮ ਹੋਵੇ।